ਸਤਿ ਸ਼੍ਰੀ ਅਕਾਲ ਜੀ। ਟੂ ਵੀਲਰ ਚਲਾਉਣ ਵਾਲੇ ਇਹ ਵੀਡੀਓ ਜ਼ਰੂਰ ਦੇਖਣ, ਖਾਸ ਤੌਰ ਤੇ ਜੋ ਇਲੈਕਟ੍ਰਿਕ ਸਕੂਟਰੀ ਚਲਾਉਂਦੇ ਨੇ ਉਹਨਾਂ ਵੱਲ ਧਿਆਨ ਦੇਣ ਦੀ ਲੋੜ ਹੈ ਇਸ ਵੀਡੀਓ ਵੱਲ। ਤੁਸੀਂ ਦੇਖ ਪਾ ਰਹੇ ਹੋ ਕਿ ਇਸ ਵੀਡੀਓ ਦੇ ਵਿੱਚ ਅ, ਇੱਕ ਘਰ ਦੇ ਵਿੱਚੋਂ ਜਦੋਂ ਅ, ਸਕੂਟਰੀ ਕੱਢੀ ਜਾਂਦੀ ਹੈ ਤਾਂ ਇਲੈਕਟ੍ਰਿਕ ਸਕੂਟਰੀ ਹੁੰਦੀ ਹੈ। ਦੱਸਿਆ ਜਾ ਰਿਹਾ ਜੋ ਸੂਤਰਾਂ ਦੇ ਹਵਾਲੇ ਤੋਂ ਇਹ ਖਬਰ ਹੈ ਕਿ ਐਕਟਿਵਾ ਨੂੰ ਰਾਤ ਭਰ ਜਿਹੜਾ ਚਾਰਜਰ ਲਗਾਇਆ ਗਿਆ ਸੀ, ਜਿਸ ਦੌਰਾਨ ਇਸ ਨੂੰ ਭਿਆਨਕ ਜਿਹੜੀ ਅੱਗ ਲੱਗੀ ਹੈ।
ਬੜੀ ਮਾੜੀ ਘੜੀ।
ਤੁਸੀਂ ਦੇਖੋਗੇ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਬਲਾਸਟ ਹੈ ਉਹ ਐਕਟਿਵਾ ਦਾ ਵੀ ਹੋਵੇਗਾ। ਫਿਲਹਾਲ ਤੁਸੀਂ ਦੇਖੋ, ਇੱਕ ਅ, ਸ਼ਖਸ ਬਾਹਰ ਨਿਕਲਦਾ ਕਰਦੇ ਹੋ ਤਾਂ ਇੱਕ ਐਕਟਿਵਾ ਬਾਹਰ ਕੱਢਦਾ ਤੇ ਬਾਅਦ ਦੇ ਵਿੱਚ ਇੱਕ ਹੋਰ ਜਿਹੜਾ ਵਹੀਕਲ ਹੈ ਉਹ ਵੀ ਅ, ਦਿਖਾਈ ਦੇ ਰਿਹਾ ਤੇ ਉਸ ਤੋਂ ਬਾਅਦ ਇੱਕ ਇਲੈਕਟ੍ਰਿਕ ਸਕੂਟਰੀ ਜਿਹੜੀ ਤੁਸੀਂ ਦੇਖ ਪਾਓਗੇ ਕਿ ਜਿਸ ਦੇ ਵਿੱਚੋਂ ਧੂੰਆਂ ਨਿਕਲਦਾ ਹੋਇਆ ਸਾਫ਼ ਤੌਰ ਤੇ ਦਿਖਾਈ ਦੇ ਰਿਹਾ।
ਮਿੰਟੋ ਮਿੰਟੀ ਕੱਢੀ, ਮਿੰਟੋ ਮਿੰਟੀ ਕੱਢੀ ਆ। ਹੂੰ। ਅੱਛਾ।
ਤੇ ਥੋੜੇ ਹੀ ਸਮੇਂ ਦੇ ਵਿੱਚ ਤੁਸੀਂ ਇਹ ਵੀਡੀਓ ਨੂੰ ਸਕਿਪ ਨਾ ਕਰਨਾ, ਪੂਰਾ ਦੇਖੋ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਬਲਾਸਟ ਹੈ ਉਹ ਇਸ ਐਕਟਿਵਾ ਦੇ ਵਿੱਚੋਂ ਹੋਵੇਗਾ।
ਹਾਂ।
ਇਹ ਵੀਡੀਓ ਇਹ ਪਤਾ ਨਹੀਂ ਲੱਗ ਪਾਇਆ ਕਿੱਥੋਂ ਦੀ ਹੈ, ਜੇਕਰ ਤੁਹਾਨੂੰ ਵੀ ਪਤਾ ਤਾਂ ਜ਼ਰੂਰ ਦੱਸਿਓ ਕਿ ਇਹ ਵੀਡੀਓ ਕਿੱਥੋਂ ਦੀ ਹੈ। ਮਗਰ ਪੰਜ ਤਰੀਕ ਸੱਤਵਾਂ ਮਹੀਨਾ ਦੋ ਹਜ਼ਾਰ ਪੱਚੀ ਦੀ ਇਹ ਵੀਡੀਓ ਹੈ, ਜਿਸ ਦਿਨ ਕਿ ਅ, ਜੋ ਦੱਸਿਆ ਜਾ ਰਿਹਾ ਕਿ ਰਾਤ ਭਰ ਜੋ ਅ, ਸਕੂਟਰੀ ਨੂੰ ਚਾਰਜਰ ਲਗਾਇਆ ਗਿਆ ਸੀ, ਜਿਸ ਕਾਰਨ ਕਰਕੇ ਤੁਸੀਂ ਦੇਖੋ ਕਿ ਕਿੰਨਾ ਧੂੰਆਂ ਜਿਹੜਾ ਹੈ ਉਹ ਐਕਟਿਵਾ ਦੇ ਵਿੱਚੋਂ ਨਿਕਲ ਰਿਹਾ ਤੇ ਹੋਰ ਥੋੜੇ ਹੀ ਸਮੇਂ ਦੇ ਵਿੱਚ ਇਸ ਦੇ ਵਿੱਚ ਜਿਹੜਾ ਬਲਾਸਟ ਹੈ ਉਹ ਵੀ ਤੁਸੀਂ ਦੇਖ ਪਾਓਗੇ ਕਿ ਇੱਕ ਸ਼ਖਸ ਜਿਹੜਾ ਹੈ ਬਿਲਕੁਲ ਨੇੜੇ ਖੜਿਆ ਹੁੰਦਾ ਹੈ ਤਾਂ ਕਿਸ ਤਰੀਕੇ ਨਾਲ ਜਿਹੜਾ ਬਲਾਸਟ ਹੈ ਉਹ ਹੋਵੇਗਾ, ਤਾਂ ਇੱਕਦਮ ਹੀ ਜਿਹੜੀ ਅੱਗ ਹੈ ਉਹ ਮੱਚਦੀ ਹੋਈ ਦਿਖਾਈ ਵੀ ਤੁਹਾਨੂੰ ਦੇਵੇਗੀ।
ਆਹਾ, ਕਿੱਦਾਂ ਲੈ ਆਏ ਕੀ ਆ? ਮੋਟਰਸਾਈਕਲ ਮੋਟਰਸਾਈਕਲ ਇੱਥੋਂ ਲੱਗ ਗਈ ਵੇ।
ਤੁਸੀਂ ਵੀਡੀਓ ਪੂਰੀ ਦੇਖੋ, ਤੁਸੀਂ ਦੇਖੋਗੇ ਇਹ ਜਿਹੜੀ ਐਕਟਿਵਾ ਹੈ ਉਹ ਇਲੈਕਟ੍ਰਿਕ ਸਕੂਟੀ ਹੈ, ਤਾਂ ਇਲੈਕਟ੍ਰਿਕ ਸਕੂਟੀ ਲੈਣ ਵਾਲਿਆਂ ਵਾਸਤੇ ਇਹ ਖਬਰ ਹੈ, ਤਾਂ ਜ਼ਰੂਰ ਧਿਆਨ ਰੱਖੋ ਕਿ ਤੁਸੀਂ ਜੇਕਰ ਇਲੈਕਟ੍ਰਿਕ ਸਕੂਟੀ ਲੈਂਦੇ ਹੋ ਤਾਂ ਚਾਰਜਰ ਉਸ ਨੂੰ ਪੂਰੀ ਰਾਤ ਨਾ ਲਗਾਇਆ ਜਾਏਗਾ।
ਹਾਂ ਹਾਂ, ਕਿੰਨਾ ਇੰਨਾ ਧੂੰਆਂ ਆਈ। ਬੱਲਾ ਬੱਲਾ ਬੱਲਾ। ਉਹ ਲੈ ਉਹ ਉਹ ਤੇਰਾ ਜੱਕਦਮ।
ਦੇਖੋ ਕਿਸ ਤਰੀਕੇ ਦੇ ਨਾਲ ਬਲਾਸਟ ਹੋਇਆ, ਜਾਨੋਂ ਅ, ਜਿਹੜੀ ਨੁਕਸਾਨ ਹੈ ਉਹ ਹੁਣੋਂ ਜ਼ਰੂਰ ਬਚਾਅ ਹੋ ਗਿਆ, ਮਗਰ ਅ, ਜਿਹੜਾ ਮਾਲੀ ਨੁਕਸਾਨ ਹੈ ਉਹ ਤੇ ਸਾਫ਼ ਤੌਰ ਤੇ ਦਿਖਾਈ ਦੇ ਰਿਹਾ।
ਆਹੋ। ਮੈੜੀ ਤੁਹਾਨੂੰ ਦੇ ਦੇਣੀ। ਅੱਛਾ।
ਐਕਟਿਵਾ ਪੂਰੀ ਤਰ੍ਹਾਂ ਦੇ ਨਾਲ ਅੱਗ ਦੇ ਵਿੱਚ ਜਿਹੜੀ ਝੁਲਸੀ ਹੋਈ ਹੈ ਉਹ ਦਿਖਾਈ ਦੇ ਰਹੀ ਹੈ, ਕਿਉਂਕਿ ਜੇਕਰ ਅਸੀਂ ਰਾਤ ਭਰ ਜੇਕਰ ਇਸ ਐਕਟਿਵਾ ਨੂੰ ਚਾਰਜਰ ਲਗਾਉਂਦੇ ਹਾਂ ਤਾਂ ਇਸ ਤਰ੍ਹਾਂ ਦੀ ਖਬਰ ਜ਼ਰੂਰ ਦੇਖਣ ਨੂੰ ਮਿਲੇਗੀ। ਸੋ ਜਿਨ੍ਹਾਂ ਨੇ ਇਲੈਕਟ੍ਰਿਕ ਸਕੂਟੀ ਲਿੱਤੀ ਹੈ, ਜ਼ਰੂਰ ਸਾਵਧਾਨ ਰਹਿਣ। ਧੰਨਵਾਦ।